ਕਿਉਂਕਿ ਗੁਰੂ ਰਾਮਦਾਸ ਕਲੋਨੀ ਚਾਟਾ ਦਾ ਰਹਿਣ ਵਾਲਾ ਹੈ ਕਿ ਉਹਦੇ ਜਿਹੜਾ ਉਹਦੇ ਤੇ ਅਟੈਕ ਕੀਤਾ ਗਿਆ ਸੀ ਹਰਪ੍ਰੀਤ ਨਿਆਣੀ ਤੇ ਅੰਮ੍ਰਿਤਪਾਲ ਰੋਨੀ ਰੋਨੀ ਜਿਹੜਾ ਇਹ ਦੋ ਬੰਦਿਆਂ ਵੱਲੋਂ ਇਹ ਉਥੇ ਐਕਐਸਯੂਵੀ ਵਹੀਕਲ ਦੇ ਵਿੱਚ ਆਏ ਸੀ ਉਹਨੂੰ ਮਾਰ ਦੇਣ ਦੀ ਨੀਤ ਨਾਲ ਦੋ ਵਾਰੀ ਦੋ ਫਾਇਰ ਕੀਤੇ ਉੱਤੇ ਉਹ ਆਪਣੀ ਜਾਨ ਬਚਾ ਕੇ ਉਥੋਂ ਭੱਜਿਆ ਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਸੀ ਉਸ ਤੋਂ ਬਾਅਦ ਪੁਲਿਸ ਨੇ ਇਮੀਡੀਏਟਲੀ ਪ੍ਰੋਫੈਸ਼ਨਲ ਤੌਰ ਤੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਕਿਉਂਕਿ ਅਸੀਂ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਹਰੇਕ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਹੈ ਔਰ ਸਪੈਸ਼ਲੀ ਇਦਾਂ ਦਾ ਕ੍ਰਾਈਮ ਜਿਹੜਾ ਕਿ ਜਿਹੜਾ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਫਾਇਰ ਕਰਨਾ ਉਸ ਦਿਨ ਤੋਂ ਹੀ ਸਾਡੀਆਂ ਟੀਮਾਂ ਸਪੈਸ਼ਲਿਸਟ ਤੇ ਲੱਗੀਆਂ ਹੋਈਆਂ ਸੀ ਐਸਐਚਓ ਸ਼ਾਟਾ ਇੰਸਪੈਕਟਰ ਲਵਪਰੀ ਔਰ ਐਸੀਪੀ ਸ਼ਿਵਦਰਸ਼ਨ ਸਾਡੇ ਡੀਸੀਪੀ ਸਿਟੀ ਜਿਹੜੇ ਸ੍ਰੀ ਬਨੇਲਾ ਜੀ ਔਰ ਏਡੀਸੀਪੀ ਹਰਪਾਲ ਜੀ ਸਾਰੀ ਸੁਪਰਵਾਈਜ਼ਨ ਜਿਹੜੀ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀਗੇ ਉਹ ਇਹਨੂੰ ਬੜਾ ਪ੍ਰੋਫੈਸ਼ਨਲ ਤਰੀਕੇ ਨਾਲ ਕੇਸ ਨੂੰ ਵਰਕਆਊਟ ਕੀਤਾ ਗਿਆ ਔਰ ਜਿਹੜਾ ਮੇਨ ਦੋਸ਼ੀ ਹੈ ਅਮਰਤਪਾਲ ਸਿੰਘ ਰੋਨੀ ਇਹ ਨਾਰਾਇਣਗੜ੍ਹ ਸ਼ਾਟਾਦ ਹੈ ਜਿਹੜਾ ਕਿ ਹੁਣ ਕਨਪੂਰ ਕਾਲੇ ਰਹਿੰਦਾ ਹੈ 25 ਸਾਲ ਦੀ ਉਮਰ ਹੈ 12 ਸਾਲ 12ਵੀਂ ਪਾਸ ਹੈ ਡਿਲੀਵਰੀ ਬੋਏ ਦਾ ਕੰਮ ਕਰਦਾ ਹੈ ਬਲੈਂਕਟ ਦੇ ਵਿੱਚ ਇਹ ਤੇ ਪਹਿਲਾਂ ਵੀ ਇੱਕ ਜਿਹੜਾ ਕਮਰਸ਼ੀਅਲ ਕੁਆਂਟੀਟੀ ਦਾ ਹੈਰੋਇਨ ਦਾ ਕੇਸ ਵੀ ਹੈ ਕਿਉਂਕਿ ਐਨਟੀਐਫ ਦੇ ਥਾਣਾ ਐਸਐਸ ਨਗਰ ਮੁਹੱਲੇ ਦੇ ਵਿੱਚ ਹੋਇਆ ਇਹਨੂੰ اسلامਾਬਾਦ ਏਰੀਏ ਤੋਂ ਫੜਿਆ ਲਵਪ੍ਰੀਤ ਉਹਨਾਂ ਨੇ ਤੇ ਉਸ ਤੋਂ ਬਾਅਦ ਇਹਨੂੰ ਜਦੋਂ ਪੁੱਛਿਆ ਗਿਆ ਕਿ ਵੈਪਨ ਆਫ ਅਫੈਂਸ ਕਿੱਥੇ ਆ ਤੇ ਇਹਨੇ ਦੱਸਿਆ ਵੀ ਦੀ ਬੋਰ ਦਾ ਮੇਰੇ ਕੋਲ ਪਿਸਟਲ ਹੈ ਜਿੱਥੇ ਆਪਾਂ ਖੜੇ ਆ ਹੁਣ ਆਪਣੇ ਜਿਹੜਾ گارਬੇਜ ਡੰਪਿੰਗ ਸਾਈਟ ਹੈ ਮੜੀਆਂ ਰੋਡ ਚਾਟਾ ਦੇਖੋ ਤੇ ਇੱਥੇ ਇਹਨੇ ਦੱਸਿਆ ਵੀ ਮੈਂ ਦੱਬਿਆ ਹੋਇਆ ਹੈ ਔਰ ਜਦੋਂ ਐਸ ਪਰ ਨਿਊ ਬੀਐਨਐਸ ਜਿਹੜੀ ਈ ਸਾਕਸ਼ਾ ਐਪ ਵੀ ਬਣਾ ਰਹੀ ਸੀ ਪੁਲਿਸ ਰਿਕਵਰੀ ਤੇ ਗਈ ਜਿਹਨੇ ਦਵਾ ਦਵਾ ਜਿਹੜਾ ਪਿਸਟਲ ਸੀ 30 ਬੋਰਡ ਦਾ ਬੜਾ ਸਵਿਸਟਿਕੇਟਡ ਉਹ ਲੋਡਡ ਸੀਗਾ ਇਹਨੇ ਬੜੀ ਮਤਲਬ ਮਾਰ ਦੇਣ ਦੀ ਨੀਤ ਨਾਲ ਉਹ ਪਿਸਟਲ ਕੱਢ ਕੇ ਹਨਕ ਕਰਕੇ ਤੇ ਸੋਰੀ ਸਿੱਧਾ ਤਾਣ ਕੇ ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਹਨੂੰ ਵਾਰਨ ਕੀਤਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਸੈਫਟੀ ਫੈਂਸ ਕੋਲੀ ਚਲਾਈ ਜਿਹੜੀ ਕੇਦਰ ਇੰਜਰਡ ਹੋਇਆ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਮੇਨ ਗੱਲ ਇਹਦੇ ਵਿੱਚ ਇਹੀ ਸਾਹਮਣੇ ਆਈ ਹੈ ਕਿ ਇਹ ਦੋ ਬੰਦਿਆਂ ਦਾ ਜਸਪਾਲ ਦਾ ਤੇ ਦਾ ਪੁਰਾਣਾ ਉਹਦਾ ਵੀ ਪੁਰਾਣੇ ਐਨਡੀਪੀਐਸ ਦੇ ਪਰਚੇ ਉੱਤੇ ਵੀ ਹੈਗੇ ਆ ਇਹਨਾਂ ਦੇ ਕਿਸੇ ਵਜ੍ਹਾ ਕਰਕੇ ਪਹਿਲਾਂ ਤੋਂ ਕਾਫੀ ਦੁਸ਼ਮਣੀ ਚੱਲੀ ਆ ਰਹੀ ਹੈ ਫਿਰ ਪਿੱਛੇ ਜੋ ਪਤਾ ਲੱਗਿਆ ਕੁਝ ਕੰਪਰਮਾਈਜ਼ ਲੋਕਾਂ ਨੇ ਵਿੱਚ ਪਾ ਕੇ ਕਰਾ ਦਿੱਤਾ ਉਹ ਕੋਲ ਫੇਰ ਨਹੀਂ ਉੱਥੇ ਟਿੱਕੀ ਤੇ ਉਸ ਤੋਂ ਬਾਅਦ ਉਹਨੇ ਆ ਕੇ ਤੇ ਫਾਇਰਿੰਗ ਕਰ ਦਿੱਤੀ ਜਿਹੜੀ ਐਕਐਸਯੂਵੀ ਵਹੀਕਲ ਹੈ ਉਹਨੇ ਆਪਣੇ ਇੱਕ ਦੋਸਤ ਨੂੰ ਜਿਹੜਾ ਇਹ ਦੋਸ਼ੀ ਅਮਰਤਪਾਲ ਇਹਨੇ ਲਈ ਸੀਗੀ ਮੰਗ ਕੇ ਉਹ ਵਹੀਕਲ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ ਔਰ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲਿਆ ਜਿਹੜਾ ਨੇ ਆਪਣੀ ਵਹੀਕਲ ਦਿੱਤੀ ਸੀ ਹਾਲਾਂਕਿ ਉਹਨੂੰ ਇਹ ਨਹੀਂ ਸੀ ਪਤਾ ਵੀ ਇਸ ਕੰਮ ਵਾਸਤੇ ਹੈ ਦੂਜਾ ਜਿਹੜਾ ਦੋਸ਼ੀ ਗੱਡੀ ਚਲਾ ਰਿਹਾ ਹੈ ਹਰਪ੍ਰੀਤ ਨਿਆਣਾ ਨੈਣਗੜ੍ਹ ਚੱਟੇ ਦਾ ਉਹ ਵੀ ਜਲਦੀ ਅਸੀਂ ਫੜਾਂਗੇ ਉਹ ਇੱਥੇ ਰਹਿੰਦਾ ਹੈ ਤੋ ਜਿੰਨਾ ਵੀ ਕੋਈ ਹੁੰਦਾ ਕ੍ਰਾਈਮ ਇਹੋ ਜਿਹਾ ਉਹਦੇ ਤੇ ਪੁਲਿਸ ਜਿਹੜੀ ਹੈ ਬਹੁਤ ਜਲਦੀ ਅਸੀਂ ਟਰੇਸ ਕਰਦੇ ਆ ਕਿਉਂਕਿ ਸਾਰੀ ਦਿਨ ਰਾਤ ਮਿਹਨਤ ਕਰੀਦੀ ਹੈ ਤੋ ਸਾਰੀ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਵਾਜਬ ਨਾਮ ਵੀ ਦਿੱਤਾ ਜਾਏ ਪਰ ਪਿਛਲੇ ਕਿੰਨੇ ਮਹੀਨੇ ਪਹਿਲਾਂ ਵੀ ਇਹਦੇ ਉੱਤੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਕਿਤੇ ਇਥੇ ਵੱਲੋਂ ਛਾੜਾ ਚੌਕ ਦੇ ਵਿੱਚ ਛਾੜਾ ਚੌਕ ਦੇ ਵਿੱਚ ਉਹ ਚੈੱਕ ਅਰੇਂਜ ਮੈਨੂੰ ਮੇਰੇ ਨਹੀਂ ਧਿਆਨ ਚੋਂ ਪਰ ਚੈੱਕ ਕਰ ਲਾਂਗੇ ਬਟ ਉਦੋਂ ਕੋਈ ਕੇਸ ਰਿਸਟਰ ਨਹੀਂ ਸ਼ਾਇਦ ਹੋਇਆ ਅੱਛਰ ਜਿਹੜਾ ਕੰਪਲੇਂਟੈਂਟ ਹੈ ਉਹਦੇ ਤੇ ਵੀ ਪਰਚੇ ਨੇ ਐਨਡੀਪੀਐਸ ਦਾ ਪਰਚਾ ਹੈ ਜੀ ਹੀਰੋਇਨ ਦਾ ਸਰ ਇਹ ਕਿੰਨੇ ਕਿੰਨੇ ਲੋਕਾਂ ਨਾਲ ਦੁਸ਼ਮਨੀ ਸੀ ਕਿਉਂਕਿ ਬਲੈਂਕਟ ਦਾ ਕੰਮ ਕਰਦਾ ਕਾਫੀ ਟਫ ਹੋ ਜਾਂਦਾ ਇਸ ਤਰ੍ਹਾਂ ਦੇ ਬੰਦੇ ਦੇਖੋ ਮੈਨੂੰ ਤਾਂ ਇਹੀ ਲੱਗਦਾ ਕਿ ਨਿੱਜੀ ਦੁਸ਼ਮਨੀ ਇਹਨਾਂ ਦੀ ਕਾਫੀ ਥੇਰ ਤੋਂ ਚੱਲ ਰਹੀ ਸੀਗੀ ਆਹੀਂ ਲੋਕਾਂ ਨੇ ਵਿੱਚ ਪਾ ਕੇ ਕੰਪਰਮਾਈਜ਼ ਕਰਾਇਆ ਤੇ ਫਿਰ ਉਹ ਕੰਪਰਮਾਈਜ਼ ਤੇ ਨਹੀਂ ਟਿਕੇ ਉੱਪਰੋਂ ਆ ਕੇ ਇਹੋ ਜਿਹਾ ਕੀਤਾ ਪਰ ਇਹਦੀ ਇਹੋ ਜਿਹੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਂਦੀ ਸਾਡੀ ਸਿਵਲਾਈਜ਼ਡ ਸੁਸਾਇਟੀ 'ਚ ਔਰ ਜੋ ਮਾਨਜੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈ ਕਿ ਕਿਸੇ ਨੂੰ ਇਦਾਂ ਦਾ ਜਿਹੜਾ ਲੌ ਲੈਸਨਰਸ ਕ੍ਰੀਏਟ ਕਰਨੀ ਜਾਂ ਸੈਂਸੇਸ਼ਨਲ ਕ੍ਰਾਈਮ ਕਰਨਾ ਜਿਹੜਾ ਉਹਨੂੰ ਅਸੀਂ ਬਹੁਤ ਸੀਰੀਅਸਲੀ ਲੈਣੇ ਆਂ ਔਰ ਐਸੇ ਕਰਕੇ ਇਹਨੂੰ ਰਿਕਾਰਡ ਟਾਈਮ ਤੇ ਟ੍ਰੇਸ ਕਰਕੇ ਮੁਲਜ਼ਮ ਨੂੰ ਫੜਾਇਆ ਗਿਆ ਬਲਿੰਕਟ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਕੋਲ ਪਿਸਤਲ ਨਹੀਂ ਹੈ ਕਿਸ ਤਰ੍ਹਾਂ ਉਹ ਸਾਰੇ ਕਰ ਰਹੇ ਜੀ ਕਿਉਂਕਿ ਮਾੜੇ ਬੰਦਿਆਂ ਨਾਲ ਲਿੰਕ ਹੈ ਹੀ ਸੀ ਜਿਵੇਂ ਤੁਹਾਨੂੰ ਦੱਸਿਆ ਜੇਲ੍ਹ ਜੂਲ ਚ ਵੀ ਰਹਿ ਕੇ ਆ ਅੱਧਾ ਕਿਲ੍ਹੇ ਕਿਲੋ ਤੋਂ ਵੱਧ ਹਿਰੋਇਨ ਦੀ ਰਿਕਵਰੀ ਹੈ ਤੋਂ ਐਨਟੀਫ ਵੱਲੋਂ ਜੋਬ ਸਭ ਬਲੈਂਕਟ ਨੇ ਵੀ ਦਿੱਤੀ ਉਹਨਾਂ ਨੇ ਵੀ ਕੋਈ ਵੈਰੀਫਿਕੇਸ਼ਨਿੰਗ ਵਗੈਰਾ ਨਹੀਂ ਹਾਂ ਮੇਰੇ ਕੋਲ ਇਹ ਪੁਆਇੰਟ ਦੇਖਾਂਗੇ ਜੀ ਹੁਣ ਪੁੱਛਦੇ ਆਂ ਬਲਾਕੇ ਬਲੈਂਕਟ ਵਾਲਿਆਂ ਨੂੰ ਕਿਉਂਕਿ ਇਹ ਚੀਜ਼ ਬੜੀ ਮਾੜੀ ਹੈ ਕਿਉਂਕਿ ਇਹਨਾਂ ਦਾ ਪਬਲਿਕ ਨਾਲ ਫੇਸ ਹੈ ਇਹਨਾਂ ਦਾ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਆਉਂਦੇ ਆ ਜਾਂ ਹੋਰ ਕਰਦੇ ਆ ਉਹਦੇ ਨਾਲ ਇੱਕ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ ਕੀ ਰੇਕੀ ਵੀ ਕਰਦਾ ਸੀ ਬਲੈਂਕਟ ਦੇ ਵਿੱਚ ਰਹਿ ਰਹਿ ਕੇ ਇਹੋ ਜੀ ਗੱਲ ਨਹੀਂ ਸਾਹਮਣੇ ਆਈ ਕੋਈ ਅਜੇ ਹੁਣ ਬਾਕੀ ਪੁੱਛ ਕੇ ਛੋਏਗੀ ਹਾਂਜੀ ਬਿਲਕੁਲ ਬਿਲਕੁਲ ਜੀ ਉਹਨਾਂ ਨੇ ਪ੍ਰੀਵੈਂਟਿਵ ਐਕਸ਼ਨ ਲਿਆ ਹਾਲਾਂਕਿ ਉਹ ਅਤੇ ਉਹ ਘਟੀ ਤਾਂ ਉਹਨਾਂ ਦੇ ਵਿੱਚ ਆਈਗੀ ਕ੍ਰਾਈਮ ਦਿਓ ਤਾਂ ਹੁਣ ਉਹ ਨਹੀਂ ਛੁੱਟਣ ਲਾ ਰਹੀ ਠੀਕ ਹੈ ਥੈਂਕ ਯੂ ਜੀ